ਹਾਂਜੀ, ਜਿਨ੍ਹਾਂ ਦੇ ਘਰੇ ਛੋਟੇ ਬੱਚੇ ਨੇ ਹਨਾ, ਜਿਹੜੇ ਰਾਤ ਨੂੰ ਬਿਸਤਰੇ 'ਚ ਬਾਥਰੂਮ ਕਰਦੇ ਨੇ, ਜਿਨ੍ਹਾਂ ਦਾ ਬਾਥਰੂਮ ਹੈ ਜਿਹੜਾ ਕੰਟਰੋਲ ਨਹੀਂ ਹੁੰਦਾ, ਛੋਟੇ ਬੱਚਿਆਂ ਦੇ ਤਾਂ ਚਲੋ ਆਪਾਂ ਡੈਪਰ ਲਾ ਦਿੰਦੇ ਹਾਂ, ਜਿਹੜੇ 2 ਸਾਲ ਤੋਂ ਪਲੱਸ ਬੱਚੇ ਨੇ ਉਹਨਾਂ ਲਈ ਆਪਾਂ ਨੇ ਸਪੈਸ਼ਲ ਲੱਡੂ ਤਿਆਰ ਕਰੇ ਨੇ। ਤੁਸੀਂ ਇੱਕ ਹਫ਼ਤਾ ਹੀ ਲੱਡੂ ਦਿਓ ਤੇ ਤੁਹਾਡਾ ਬੱਚਾ ਜਿਹੜਾ ਬਿਸਤਰੇ 'ਚ ਬਾਥਰੂਮ ਕਰਨਾ ਹਟ ਜੂਗਾ। ਤੁਸੀਂ ਕਰਨਾ ਕੀ ਹੈ ਬਈ, ਇੱਕ ਲੱਡੂ ਲੈ ਲਓ ਗੁੜ ਦਾ, ਉਸ ਨੂੰ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਚੰਗੀ ਤਰ੍ਹਾਂ ਨਾਲ ਕੱਟ ਲਓ। ਉਸ ਤੋਂ ਬਾਅਦ ਤੁਸੀਂ ਇਹਨੂੰ ਇੱਕ ਪੈਨ ਲੈ ਲਓ, ਪੈਨ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲਓ। ਉਸ ਤੋਂ ਬਾਅਦ ਇਹਦੇ 'ਚ ਜਿਹੜੇ ਆਪਣੇ ਗੁੜ ਦੇ ਟੁਕੜੇ ਸੀ ਉਹ ਪਾ ਦਿਓ ਅਤੇ ਇਹਨੂੰ ਚੰਗੀ ਤਰ੍ਹਾਂ ਨਾਲ ਮੈਲਟ ਹੋਣ ਦਿਓ। ਇਹ ਬਈ ਜਿਹੜੀ ਚੀਜ਼ ਹੈਗੀ, ਤੁਸੀਂ ਆਪਣੇ ਬਜ਼ੁਰਗ ਨੇ ਜਿਹੜੇ, ਜਿਨ੍ਹਾਂ ਦਾ ਬਾਥਰੂਮ ਨਹੀਂ ਕੰਟਰੋਲ ਹੁੰਦਾ, ਉਹਨਾਂ ਨੂੰ ਵੀ ਤੁਸੀਂ ਦੇ ਸਕਦੇ ਹੋ। ਅਤੇ ਦੇਖੋ, ਤੁਹਾਡਾ ਗੁੜ ਹੈ ਜਿਹੜਾ ਉਹ ਮੈਲਟ ਹੋ ਗਿਆ। ਇਸ ਤੋਂ ਬਾਅਦ ਤੁਸੀਂ ਇਹਦੇ 'ਚ ਤਿਲ ਐਡ ਕਰਨੇ ਨੇ। ਇਹ ਤੁਸੀਂ ਚਿੱਟੇ ਜਾਂ ਕਾਲੇ ਕੋਈ ਵੀ ਤਿਲ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਐਡ ਕਰਨ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿਓ। ਜਦੋਂ ਇਹ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਣ, ਜਿਹੜਾ ਤੁਹਾਡਾ ਮਿਸ਼ਰਣ ਹੈ ਉਹ ਗਾੜ੍ਹਾ ਹੋ ਗਿਆ। ਉਸ ਤੋਂ ਬਾਅਦ ਇਹ ਤੁਹਾਡੇ ਲੱਡੂ ਨੇ ਜਿਹੜੇ ਤੁਸੀਂ ਇਹ ਬਣਾ ਸਕਦੇ ਹੋ, ਬਰਫੀ ਬਣਾ ਸਕਦੇ ਹੋ, ਲੱਡੂ ਬਣਾ ਸਕਦੇ ਹੋ, ਜੋ ਵੀ ਚੀਜ਼ ਤੁਹਾਨੂੰ ਪਸੰਦ ਹੈ ਤੁਸੀਂ ਬਣਾਓ ਅਤੇ ਆਪਣੇ ਬੱਚਿਆਂ ਨੂੰ ਰਾਤ ਨੂੰ ਪੈਣ ਲੱਗੇ ਤੁਸੀਂ ਇਹਨੂੰ ਖਵਾਓ ਅਤੇ ਤੁਸੀਂ ਰਿਜ਼ਲਟ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਦੇਖੋਗੇ। ਇਹ ਵਾਲੇ ਲੱਡੂ ਨੇ ਜਿਹੜੇ ਇਹ ਤੁਹਾਡੇ ਬੱਚਿਆਂ ਲਈ, ਬਜ਼ੁਰਗਾਂ ਲਈ, ਜਿਹੜੇ ਜਿਨ੍ਹਾਂ ਦਾ ਬਾਥਰੂਮ ਨਹੀਂ ਕੰਟਰੋਲ ਹੁੰਦਾ, ਸ਼ੂਗਰ ਦੀ ਵਜ੍ਹਾ ਕਰਕੇ ਬਾਥਰੂਮ ਹੈ ਵਾਰ-ਵਾਰ ਆਉਂਦਾ, ਇਹ ਉਸ ਚੀਜ਼ ਨੂੰ ਕੰਟਰੋਲ ਕਰਨਗੇ। ਤੁਸੀਂ ਇੱਕ ਹਫ਼ਤਾ ਲਗਾਤਾਰ ਬਸ ਇਹ ਦੇਣੇ ਨੇ, ਉਸ ਤੋਂ ਬਾਅਦ ਤੁਸੀਂ ਰਿਜ਼ਲਟ ਆਪਣੇ ਆਪ ਦੇਖ ਲਿਓ।